ਮਾਂ ਨੇ ਬੱਚੇ ਨੂੰ ਪੈਦਾ ਕੀਤਾ, ਉਸ ਤੋਂ ਬਾਅਦ ਉਹਦਾ ਪਾਲਣ ਪੋਸ਼ਣ ਕੀਤਾ, ਉਹਨੂੰ ਪੜ੍ਹਾਇਆ ਲਿਖਾਇਆ, ਉਹਨੂੰ ਵਿਦੇਸ਼ ਭੇਜਿਆ ਵੀ ਇਹ ਉੱਥੇ ਜਾ ਕੇ ਕੁਛ ਨਾ ਕੁਛ ਬਣੇ। ਪਰ ਉਹ ਵਿਦੇਸ਼ ਦੀ ਧਰਤੀ ਤੋਂ ਵਾਪਸ ਪਰਤਦਾ ਚੋਰੀ ਛਿਪੇ। ਚੋਰੀ ਛਿਪੇ ਉਹ ਪਿੰਡ ਦੇ ਵਿੱਚ ਆਉਂਦਾ ਤੇ ਆਪਣੀ ਮਾਂ ਦਾ ਹੀ ਕਤਲ ਕਰਦਾ ਤੇ ਉਸ ਤੋਂ ਬਾਅਦ ਉਹ ਫੇਰ ਜਾ ਕੇ ਲੁਕ ਜਾਂਦਾ। ਫਿਰ ਘਰਦਿਆਂ ਨੂੰ ਸ਼ੱਕ ਹੁੰਦਾ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਹੁੰਦੀ ਹੈ ਤੇ ਉਹ ਜਿਹੜਾ ਉਹਨਾਂ ਦਾ ਲਾਡਲਾ ਪੁੱਤ ਸੀ, ਉਹ ਫਿਰ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਫਸਦਾ। ਅੱਜ ਜਿਹੜੀ ਘਟਨਾ ਦੀ ਗੱਲ ਕਰਨ ਲੱਗੇ ਆ, ਪੰਜਾਬ ਦੇ ਨਾਲ ਲੱਗਦੀ ਸਟੇਟ ਹਰਿਆਣਾ, ਹਰਿਆਣਾ ਦਾ ਇੱਕ ਜ਼ਿਲ੍ਹਾ ਜਮਨਾ ਨਗਰ, ਜਮਨਾ ਨਗਰ ਜ਼ਿਲ੍ਹੇ ਦੇ ਅਧੀਨ ਪੈਂਦਾ ਥਾਣਾ ਸਿਡੋਰਾ ਤੇ ਪਿੰਡ ਸ਼ਿਆਮਪੁਰਾ। ਸ਼ਿਆਮਪੁਰਾ ਪਿੰਡ ਦਾ ਸਰਪੰਚ ਜਸਬੀਰ ਸਿੰਘ, ਉਹਨਾਂ ਦੀ ਪਤਨੀ ਬਲਜਿੰਦਰ ਕੌਰ ਪਿੰਡ ਦੇ ਵਿੱਚ ਰਹਿੰਦੇ ਸੀ। ਖੇਤੀਬਾੜੀ ਦਾ ਕੰਮ ਸੀ, ਨਾਲ ਉਹਨਾਂ ਦੇ ਡੰਗਰ ਵੀ ਹੁੰਦੇ ਨੇ ਜਿਵੇਂ ਖੇਤੀਬਾੜੀ ਦੇ ਨਾਲ ਨਾਲ। ਤੇ ਜਿਹੜੀ ਬਲਜਿੰਦਰ ਕੌਰ ਸੀ, ਉਹ ਆਪਣੇ ਡੰਗਰਾਂ ਦੀ ਦੇਖਭਾਲ ਵੀ ਕਰਦੀ ਸੀ। ਬਲਜਿੰਦਰ ਕੌਰ ਦਾ ਜਿਹੜਾ ਰੂਟੀਨ ਸੀ, ਉਹ ਸ਼ਾਮ ਨੂੰ ਸੌਣ ਤੋਂ ਪਹਿਲਾਂ ਇੱਕ ਵਾਰੀ ਨਾਲ ਉਹਨਾਂ ਦੇ ਘਰ ਦੇ ਡੰਗਰਾਂ ਦਾ ਵਾੜਾ ਸੀ, ਉੱਥੇ ਜਾ ਕੇ ਇੱਕ ਵਾਰੀ ਫੇਰਾ ਮਾਰ ਕੇ ਜ਼ਰੂਰ ਆਉਂਦੀ ਸੀ ਸੌਣ ਤੋਂ ਪਹਿਲਾਂ, ਵੀ ਕੋਈ ਡੰਗਰ ਵੱਛਾ ਖੁੱਲਿਆ ਹੋਵੇ, ਕਿਸੇ ਨੂੰ ਪੱਠੇ ਨਾ ਪਾਏ ਹੋਣ, ਕੋਈ ਬਾਹਰ ਰਹਿ ਗਿਆ ਹੋਵੇ, ਕੋਈ ਅੰਦਰ, ਇੱਕ ਵਾਰੀ ਉਹਨੇ ਦੇਖ ਕੇ ਆਪਣੀ ਤਸੱਲੀ ਕਰਕੇ ਜ਼ਰੂਰ ਆਉਣਾ ਹੁੰਦਾ ਸੀ। ਤੇ ਇਸੇ ਤਰੀਕੇ ਦਿਨ ਆ ਜਾਂਦਾ ਚੌਵੀ ਦਸੰਬਰ ਦੋ ਹਜ਼ਾਰ ਪੱਚੀ। ਉਹ ਰੂਟੀਨ ਦੀ ਤਰ੍ਹਾਂ ਉਸੇ ਤਰ੍ਹਾਂ ਆਪਣੀ ਰੋਟੀ ਖਾਣ ਤੋਂ ਬਾਅਦ, ਸਾਰਿਆਂ ਨੂੰ ਰੋਟੀ ਪਾਣੀ ਖਵਾਉਣ ਤੋਂ ਬਾਅਦ ਸੌਣ ਤੋਂ ਪਹਿਲਾਂ ਆਪਣੇ ਡੰਗਰਾਂ ਦੇ ਵਾੜੇ ਦੇ ਵਿੱਚ ਜਾਂਦੀ ਹੈ, ਪਰ ਮੁੜ ਕੇ ਵਾਪਸ ਨਹੀਂ ਆਉਂਦੀ। ਸਾਰਿਆਂ ਘਰਦਿਆਂ ਨੂੰ ਪਤਾ ਸੀ ਵੀ ਇਹਦਾ ਜਿਵੇਂ ਦਾ ਰੂਟੀਨ ਸੀ। ਥੋੜੀ ਦੇਰ ਇੰਤਜ਼ਾਰ ਕਰਦੇ ਨੇ, ਪਰ ਜਦੋਂ ਦੇਖਦੇ ਨੇ ਵੀ ਬਲਜਿੰਦਰ ਕੌਰ ਮੁੜ ਕੇ ਵਾਪਸ ਨਹੀਂ ਆਈ, ਫਿਰ ਜਸਬੀਰ ਸਿੰਘ ਜਾਂਦੇ ਨੇ ਡੰਗਰਾਂ ਦੇ ਵਾੜੇ ਦੇ ਵਿੱਚ। ਉੱਥੇ ਜਾ ਕੇ ਦੇਖਦੇ ਨੇ, ਹਨੇਰਾ ਹੁੰਦਾ, ਮੋਬਾਈਲ ਦੀ ਟਾਰਚ ਔਨ ਕੀਤੀ ਜਾਂਦੀ ਹੈ। ਜੋ ਕੁਝ ਨਜ਼ਾਰਾ ਉਹ ਦੇਖਦੇ ਨੇ ਉਹ ਵਾੜੇ ਦੇ ਵਿੱਚ, ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਉਹਨਾਂ ਦੀ ਜਿਹੜੀ ਪਤਨੀ ਸੀ ਬਲਜਿੰਦਰ ਕੌਰ, ਉਮਰ ਪੰਤਾਲੀ ਸਾਲ, ਉੱਥੇ ਉਹਦੀਆਂ ਚੂੜੀਆਂ ਟੁੱਟੀਆਂ ਪਈਆਂ ਹੁੰਦੀਆਂ ਨੇ ਤੇ ਉੱਥੋਂ ਦੇਖਣ ਤੋਂ ਇੰਜ ਪਤਾ ਲੱਗਦਾ ਵੀ ਜਿਵੇਂ ਸੰਘਰਸ਼ ਹੋਇਆ ਹੋਵੇ ਕਿਸੇ ਦੇ ਨਾਲ। ਤੇ ਬਲਜਿੰਦਰ ਕੌਰ ਪਾਣੀ ਦੀ ਜਿਹੜੀ ਹੌਦੀ ਹੁੰਦੀ ਹੈ ਉਹਦੇ ਵਿੱਚ ਪਈ ਹੁੰਦੀ ਹੈ। ਉਹ ਫਟਾਫਟ ਬਲਜਿੰਦਰ ਕੌਰ ਨੂੰ ਚੱਕਦਾ, ਘਰੋਂ ਆਵਾਜ਼ਾਂ ਮਾਰੀਆਂ ਜਾਂਦੀਆਂ ਨੇ, ਉੱਥੇ ਲੋਕ ਇਕੱਠੇ ਹੁੰਦੇ ਨੇ, ਘਰ ਦੇ ਮੈਂਬਰ ਪਹੁੰਚਦੇ ਨੇ। ਉਹ ਸਾਰੇ ਦੇਖ ਕੇ ਹੈਰਾਨ ਹੁੰਦੇ ਨੇ ਵੀ ਇਸ ਪਿੰਡ ਦੇ ਵਿੱਚ, ਇੱਕ ਸ਼ਾਂਤ ਇਲਾਕੇ ਦੇ ਵਿੱਚ ਇਹ ਕੀ ਵਾਪਰਿਆ। ਦੇਖਣ ਤੇ ਐਵੇਂ ਲੱਗਦਾ ਸੀ ਜਿਵੇਂ ਇੱਕ ਹਾਦਸਾ ਹੋਇਆ ਹੋਵੇ, ਹਾਦਸੇ ਦੇ ਤਹਿਤ ਇਹ ਡਿੱਗੀ ਹੌਦੀ ਦੇ ਵਿੱਚ ਤੇ ਇਹਦੀ ਜਾਨ ਚਲੀ ਗਈ। ਪਰ ਉਹ ਫਿਰ ਵੀ ਉਹਨੂੰ ਚੱਕਦੇ ਨੇ ਤੇ ਹਸਪੀਟਲ ਪਹੁੰਚਦੇ ਨੇ। ਹਸਪੀਟਲ ਜਦੋਂ ਜਾਂਦੇ ਨੇ, ਡਾਕਟਰ ਚੈੱਕਅਪ ਕਰਦੇ ਨੇ, ਬਲਜਿੰਦਰ ਕੌਰ ਨੂੰ ਮੁਰਦਾ ਘੋਸ਼ਿਤ ਕਰ ਦਿੱਤਾ ਜਾਂਦਾ ਹੈ।
ਘਰ ਦੇ ਵਿੱਚ ਤੇ ਪਿੰਡ ਦੇ ਵਿੱਚ ਹਾਹਾਕਾਰ ਮਚ ਜਾਂਦੀ, ਘਰਦਿਆਂ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ। ਤੇ ਜੋ ਕੁਛ ਉੱਤੇ ਹੋਇਆ ਸੀ, ਡਾਕਟਰਾਂ ਨੂੰ ਦੇਖਣ ਤੇ ਲੱਗਦਾ ਸੀ ਵੀ ਇਹ ਜਿਹੜਾ ਹਾਦਸਾ ਹੋਇਆ ਤੇ ਇਹਦੀ ਪੁਲਿਸ ਨੂੰ ਇਤਲਾਹ ਦੇਣੀ ਚਾਹੀਦੀ ਹੈ। ਡਾਕਟਰ ਪੁਲਿਸ ਨੂੰ ਸੂਚਿਤ ਕਰਦੇ ਨੇ। ਦੂਜੇ ਪਾਸੇ ਸਰਪੰਚ ਸਾਹਿਬ ਫਿਰ ਪਹੁੰਚਦੇ ਨੇ ਮੌਕੇ ਵਾਲੀ ਜਗ੍ਹਾ ਤੇ। ਉੱਥੇ ਜਾ ਕੇ ਜੋ ਕੁਝ ਦੇਖਦੇ ਨੇ, ਉਹਨਾਂ ਨੂੰ ਇਹ ਲੱਗਦਾ ਸੀ ਵੀ ਹੋ ਸਕਦਾ ਇਹਦੇ ਨਾਲ ਕੋਈ ਜ਼ੋਰ ਜ਼ਬਰਦਸਤੀ ਵੀ ਹੋਈ ਹੋਵੇ, ਜਿਵੇਂ ਦੇ ਉੱਥੇ ਹਾਲਾਤ ਸੀ, ਜਿਵੇਂ ਚੂੜੀਆਂ ਟੁੱਟੀਆਂ ਪਈਆਂ ਸਨ ਤੇ ਹੋਰ ਵੀ ਸੰਘਰਸ਼ ਦੇ ਹਾਲਾਤ ਜੋ ਦਿਖਦੇ ਨੇ। ਜਿਹੜੀ ਪੁਲਿਸ ਆਉਂਦੀ ਹੈ, ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ। ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਉਹਦਾ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਤੇ ਹੁਣ ਜਿਹੜੀਆਂ ਸੂਚਨਾਵਾਂ ਸੀ ਉਹ ਰਿਸ਼ਤੇਦਾਰਾਂ ਤੱਕ ਪਹੁੰਚਦੀਆਂ ਨੇ, ਬਲਜਿੰਦਰ ਦੇ ਪੇਕਿਆਂ ਤੱਕ ਪਹੁੰਚਦੀਆਂ ਨੇ। ਬਲਜਿੰਦਰ ਕੌਰ ਦਾ ਤੇ ਜਸਬੀਰ ਸਿੰਘ ਦਾ ਇੱਕ ਬੇਟਾ ਸੀ ਗੌਤਮ ਰਾਠੀ। ਉਹ ਗੌਤਮ ਜਿਹੜਾ ਹੁੰਦਾ ਉਹ ਇੰਗਲੈਂਡ ਦੇ ਵਿੱਚ ਸੀ। ਹੁਣ ਇਹ ਵੀ ਸੀ ਵੀ ਬੱਚੇ ਨੂੰ ਬੁਲਾਇਆ ਜਾਵੇ ਆਪਣੀ ਮਾਂ ਦੇ ਅੰਤਿਮ ਦਰਸ਼ਨ ਕਰਨ ਵਾਸਤੇ। ਬੱਚੇ ਨੂੰ ਫੋਨ ਕੀਤਾ ਜਾਂਦਾ, ਉਧਰ ਬੱਚੇ ਦਾ ਵੀ ਰੋ ਰੋ ਕੇ ਬੁਰਾ ਹਾਲ ਹੁੰਦਾ। ਜਿਹੜਾ ਬੱਚਾ ਦੋ ਸਾਲ ਪਹਿਲਾਂ ਆਪਣੀ ਮਾਂ ਨੂੰ ਚੰਗੇ ਭਲੇ ਛੱਡ ਕੇ ਗਿਆ ਸੀ ਤੇ ਹੁਣ ਉਹਦੀ ਮੌਤ ਦੀ ਖਬਰ ਪਹੁੰਚਦੀ ਹੈ, ਅਚਾਨਕ ਉਹਦੀ ਜਾਨ ਚਲੀ ਜਾਂਦੀ ਹੈ। ਤੇ ਉਹਦਾ ਕਹਿਣਾ ਸੀ ਵੀ ਮੇਰੀ ਮਾਂ ਦਾ ਅੰਤਿਮ ਸੰਸਕਾਰ ਨਾ ਕੀਤਾ ਜਾਵੇ ਜਦੋਂ ਤੱਕ ਮੈਂ ਨਹੀਂ ਪਹੁੰਚਦਾ। ਮੈਂ ਚੌਵੀ ਘੰਟੇ ਦੇ ਅੰਦਰ ਅੰਦਰ ਮੈਂ ਇੰਡੀਆ ਪਹੁੰਚ ਜਾਵਾਂਗਾ ਤੇ ਮੇਰੇ ਆਉਣ ਤੋਂ ਬਾਅਦ ਸੰਸਕਾਰ ਕਰਨਾ। ਤੇ ਘਰਦਿਆਂ ਦਾ ਕਹਿਣਾ ਸੀ ਵੀ ਤੇਰੇ ਆਉਣ ਤੋਂ ਬਾਅਦ ਹੀ ਸੰਸਕਾਰ ਹੋਏਗਾ। ਬੱਚਾ ਵੀ ਪਹੁੰਚਦਾ। ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਜਿਹੜੀ ਲਾਸ਼ ਸੀ ਉਹ ਘਰਦਿਆਂ ਦੇ ਹਵਾਲੇ ਕਰ ਦਿੱਤੀ ਜਾਂਦੀ ਹੈ। ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਪਤਾ ਲੱਗਦਾ ਵੀ ਇਹਦੀਆਂ ਸੱਟਾਂ ਵੀ ਵੱਜੀਆਂ ਨੇ, ਸਿਰ ਦੇ ਵਿੱਚ ਵੀ ਸੱਟ ਹੈ ਤੇ ਦਮ ਘੁੱਟਣ ਨਾਲ ਇਹਦੀ ਮੌਤ ਹੋਈ ਹੈ। ਪੋਸਟਮਾਰਟਮ ਤੋਂ ਬਾਅਦ ਲਾਸ਼ ਘਰਦਿਆਂ ਦੇ ਹਵਾਲੇ ਕਰ ਦਿੱਤੀ ਜਾਂਦੀ ਹੈ। ਵੀ ਇਹ ਵੀ ਪਤਾ ਲੱਗਦਾ ਵੀ ਇਹਦੇ ਨਾਲ ਕੋਈ ਜ਼ੋਰ ਜ਼ਬਰਦਸਤੀ ਇਹੋ ਜਿਹਾ ਕੰਮ ਨਹੀਂ ਹੋਇਆ। ਲਾਸ਼ ਦਾ ਅੰਤਿਮ ਸੰਸਕਾਰ ਹੁੰਦਾ ਹੈ, ਬੇਟਾ ਮੌਕੇ ਤੇ ਪਹੁੰਚਦਾ, ਉਹਦਾ ਰੋ ਰੋ ਕੇ ਬੁਰਾ ਹਾਲ ਹੁੰਦਾ ਹੈ। ਅੰਤਿਮ ਸੰਸਕਾਰ ਤੋਂ ਬਾਅਦ ਉਸ ਇਲਾਕੇ ਦੀ ਐਮਐਲਏ ਰੇਨੂ ਬਾਲਾ ਸਰਪੰਚ ਜਸਵੀਰ ਸਿੰਘ ਨੂੰ ਮਿਲਣ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚਦੇ ਨੇ। ਉੱਥੇ ਬਲਜਿੰਦਰ ਦਾ ਪੇਕੇ ਪਰਿਵਾਰ ਵੀ ਹੁੰਦਾ ਹੈ ਤੇ ਸਰਪੰਚ ਜਸਵੀਰ ਸਿੰਘ, ਬਲਜਿੰਦਰ ਕੌਰ ਦੇ ਪਤੀ, ਹੋਰ ਵੀ ਲੋਕ ਹੁੰਦੇ ਨੇ। ਉਹਨਾਂ ਦਾ ਕਹਿਣਾ ਸੀ ਵੀ ਸਾਨੂੰ ਨਹੀਂ ਲੱਗਦਾ ਵੀ ਇਹ ਹਾਦਸੇ ਕਰਕੇ ਮੌਤ ਹੋਈ ਹੈ। ਹੁਣ ਹਾਦਸਾ ਐਵੇਂ ਲੋਕ ਸਮਝਦੇ ਸੀ ਵੀ ਇਹ ਕਿਤੇ ਪੈਰ ਇਹਦਾ ਤਿਲਕਿਆ, ਇਹਦਾ ਮੱਥਾ ਥੱਲੇ ਵੱਜਿਆ ਤੇ ਸੱਟ ਵੱਜੀ, ਉਦੋਂ ਬਾਅਦ ਹੌਦੀ 'ਚ ਡਿੱਗੀ। ਪਰ ਉਹਨਾਂ ਦਾ ਕਹਿਣਾ ਸੀ ਵੀ ਇਸ ਤਰੀਕੇ ਨਾਲ ਜਿਵੇਂ ਚੂੜੀਆਂ ਟੁੱਟੀਆਂ ਪਈਆਂ, ਜਿਵੇਂ ਦੇ ਉੱਥੇ ਹਾਲਾਤ ਸੀ, ਇਹ ਸਾਨੂੰ ਕਤਲ ਦਾ ਮਾਮਲਾ ਲੱਗਦਾ ਤੇ ਇੱਕ ਵਾਰੀ ਜ਼ਰੂਰ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਭਾਵੇਂ ਨਤੀਜਾ ਜੋ ਮਰਜ਼ੀ ਨਿਕਲੇ। ਵਿਧਾਇਕ ਸਾਹਿਬ ਵੀ ਗੱਲ ਮੰਨਦੇ ਨੇ ਤੇ ਸਰਪੰਚ ਸਾਹਿਬ ਤੇ ਹੋਰ ਲੋਕ ਜਾ ਕੇ ਐਸਪੀ ਸਾਹਿਬ ਨੂੰ ਮਿਲਦੇ ਨੇ। ਐਸਪੀ ਸਾਹਿਬ ਦਾ ਕਹਿਣਾ ਸੀ ਠੀਕ ਹੈ, ਐਸਆਈਟੀ ਦਾ ਇੱਕ ਗਠਨ ਕਰਦੇ ਹਾਂ, ਇਨਕੁਆਇਰੀ ਕਰਦੇ ਹਾਂ ਇਸ ਚੀਜ਼ ਦੀ। ਐਸਆਈਟੀ ਬਣਦੀ ਹੈ, ਫਿਰ ਇਹ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ।
ਹੁਣ ਜਦੋਂ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਨੇ ਤੇ ਜਿਹੜੇ ਪਿੰਡ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਸੀ, ਉਹ ਚੈੱਕ ਕੀਤੇ ਜਾਂਦੇ ਨੇ। ਡੰਪ ਡਾਟਾ ਕੱਢਿਆ ਜਾਂਦਾ ਵੀ ਉਸ ਦਿਨ ਕਿਹੜੇ-ਕਿਹੜੇ ਨੰਬਰ ਇੱਥੇ ਐਕਟਿਵ ਸੀ। ਪੁਲਿਸ ਛਾਣਬੀਨ ਕਰਦੀ ਹੈ। ਹੁਣ ਇਹ ਕੰਮ ਸੌਖਾ ਨਹੀਂ ਸੀ, ਹਜ਼ਾਰਾਂ ਨੰਬਰ ਸੀ ਉਹ ਡੰਪ ਡਾਟੇ ਦੇ ਵਿੱਚ। ਪੁਲਿਸ ਨੂੰ ਕਿਤੋਂ ਵੀ ਕੋਈ ਕਾਮਯਾਬੀ ਨਹੀਂ ਮਿਲਦੀ। ਨਾਲ-ਨਾਲ ਪੁਲਿਸ ਪਿੰਡ ਦੇ ਵਿੱਚ ਪੁੱਛਗਿੱਛ ਕਰਦੀ ਹੈ ਵੀ ਪਤੀ ਪਤਨੀ ਦੇ ਆਪਸ ਦੇ ਵਿੱਚ ਕਿਵੇਂ ਦੇ ਰਿਲੇਸ਼ਨ ਸੀ। ਸਾਰਿਆਂ ਦਾ ਕਹਿਣਾ ਸੀ ਵੀ ਬਹੁਤ ਵਧੀਆ ਰਿਲੇਸ਼ਨ ਸੀ, ਸਰਪੰਚ ਸਾਹਿਬ ਵੀ ਬਹੁਤ ਵਧੀਆ ਸੀ ਤੇ ਬਲਜਿੰਦਰ ਕੌਰ ਵੀ, ਤੇ ਆਪਸ ਦੇ ਵਿੱਚ ਕੋਈ ਲੜਾਈ ਝਗੜਾ ਨਹੀਂ ਸੀ। ਸਰਪੰਚ ਸਾਹਿਬ ਬਾਰੇ ਪੁੱਛਿਆ ਜਾਂਦਾ ਹੈ ਵੀ ਕਿਸੇ ਦੇ ਨਾਲ ਪਿੰਡ 'ਚ ਕੋਈ ਲਾਗ ਡਾਟ ਦੁਸ਼ਮਣੀ ਹੋਵੇ। ਪੁਲਿਸ ਨੂੰ ਇਹੋ ਜਿਹੀਆਂ ਕੋਈ ਵੀ ਗੱਲ ਦਾ ਪਤਾ ਨਹੀਂ ਲੱਗਦਾ। ਪੁਲਿਸ ਨੂੰ ਇੱਕ ਗੱਲ ਦਾ ਪਤਾ ਲੱਗਦਾ ਇੱਥੇ, ਲੋਕਾਂ ਦਾ ਕਹਿਣਾ ਸੀ ਵੀ ਇਹ ਔਰਤ ਬਹੁਤ ਮਿਲਣਸਾਰ ਸੀ, ਬਹੁਤ ਵਧੀਆ ਸੁਭਾਅ ਸੀ, ਬਸ ਆਪਣੇ ਬੇਟੇ ਨਾਲ ਨਹੀਂ ਸੀ ਬਣਦੀ। ਪੁਲਿਸ ਜਦੋਂ ਬੇਟੇ ਬਾਰੇ ਪਤਾ ਕਰਦੀ ਹੈ ਤਾਂ ਪਤਾ ਲੱਗਦਾ ਵੀ ਉਹ ਇੰਗਲੈਂਡ ਦੇ ਵਿੱਚ ਸੀ। ਪੁਲਿਸ ਦਾ ਕਹਿਣਾ ਸੀ ਬੇਟਾ ਇੰਗਲੈਂਡ ਦੇ ਵਿੱਚ ਹੈ, ਇੰਡੀਆ ਦੇ ਵਿੱਚ ਹੈ, ਤੇ ਬਣ ਨਾ ਬਣਨ ਦਾ ਕੀ ਮਤਲਬ, ਉਹ ਇੰਨੀ ਦੂਰ ਬੈਠਾ ਸੀ। ਉਹ ਲੋਕਾਂ ਦਾ ਫਿਰ ਵੀ ਕਹਿਣਾ ਸੀ ਵੀ ਇਹਨਾਂ ਦੀ ਆਪਸ ਦੇ ਵਿੱਚ ਤਕਰਾਰ ਹੁੰਦੀ ਸੀ, ਬੇਟੇ ਨਾਲ ਬਣਦੀ ਨਹੀਂ ਸੀ। ਪੁਲਿਸ ਨੂੰ ਕੁਝ ਹੋਰ ਵੀ ਗੱਲਾਂ ਦਾ ਪਤਾ ਲੱਗਦਾ। ਫਿਰ ਬੇਟੇ ਦਾ ਨੰਬਰ ਸਰਵੇਲਾਂਸ ਤੇ ਲਾਇਆ ਜਾਂਦਾ, ਉਹਦੀ ਲੋਕੇਸ਼ਨ ਕੱਢੀ ਜਾਂਦੀ ਹੈ ਤੇ ਜਦੋਂ ਲੋਕੇਸ਼ਨ ਕੱਢਦੇ ਨੇ, ਫਿਰ ਇੱਕ ਵਾਰੀ ਪੁਲਿਸ ਘਰ ਪਹੁੰਚਦੀ ਹੈ ਤੇ ਘਰੋਂ ਪੁੱਛਿਆ ਜਾਂਦਾ ਹੈ ਵੀ ਬੇਟਾ ਇੰਡੀਆ ਵਾਪਸ ਕਦੋਂ ਆਇਆ ਇੰਗਲੈਂਡ? ਉਹਨਾਂ ਦਾ ਕਹਿਣਾ ਸੀ ਵੀ ਛੱਬੀ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਉਹ ਘਰ ਪਹੁੰਚਿਆ। ਪੁਲਿਸ ਬੇਟੇ ਨੂੰ ਗ੍ਰਿਫਤਾਰ ਕਰਦੀ ਹੈ ਤੇ ਉਹਨੂੰ ਪੁੱਛਗਿੱਛ ਲਈ ਪੁਲਿਸ ਥਾਣੇ ਲੈ ਕੇ ਜਾਂਦੀ ਹੈ। ਉੱਥੇ ਉਹ ਤੋਂ ਪੁੱਛਿਆ ਜਾਂਦਾ, ਉਹਦਾ ਕਹਿਣਾ ਸੀ ਵੀ ਮੈਨੂੰ ਫੋਨ ਕਾਲ ਆਈ ਮੇਰੇ ਮਾਂ ਦੀ, ਜਦੋਂ ਮੌਤ ਹੁੰਦੀ ਹੈ ਤਾਂ ਉਸ ਤੋਂ ਬਾਅਦ ਉਹ ਇੰਗਲੈਂਡ ਤੋਂ ਇੰਡੀਆ ਵਾਪਸ ਆਉਂਦਾ। ਪੁਲਿਸ ਦਾ ਕਹਿਣਾ ਸੀ ਜਿਹੜੀ ਮਾਂ ਦੀ ਮੌਤ ਹੁੰਦੀ ਹੈ ਚੌਵੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਹੁੰਦੀ ਹੈ, ਉਸ ਤੋਂ ਬਾਅਦ ਤੈਨੂੰ ਫੋਨ ਕਾਲ ਕੀਤੀ ਜਾਂਦੀ ਹੈ, ਛੱਬੀ ਤਰੀਕ ਨੂੰ ਤੂੰ ਪਹੁੰਚਦਾ, ਪਰ ਤੇਰਾ ਮੋਬਾਈਲ ਅਠਾਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਇੰਡੀਆ ਕਿਵੇਂ ਪਹੁੰਚਿਆ ਆਪਣੇ ਆਪ ਕੱਲਾ, ਤੇਰੀ ਲੋਕੇਸ਼ਨ ਵੀ ਪਿੰਡ ਦੀ ਹੈ। ਤੇ ਉਸ ਤੋਂ ਬਾਅਦ ਕਾਲ ਡਿਟੇਲ ਕੱਢੀ ਜਾਂਦੀ ਹੈ। ਇੱਕ ਪਿੰਡ ਦਾ ਹੀ ਰਹਿਣ ਵਾਲਾ ਹੋਰ ਬੰਦਾ ਜਿਹੜਾ ਸੀ, ਜਿਹਦਾ ਨਾਮ ਪੰਕਜ ਹੁੰਦਾ ਹੈ, ਉਹ ਗੌਤਮ ਦਾ ਦੋਸਤ ਹੁੰਦਾ ਤੇ ਉਹਦੇ ਨਾਲ ਗੱਲਬਾਤ ਹੁੰਦੀ ਹੈ। ਪੰਕਜ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ। ਜਦੋਂ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ, ਫਿਰ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਜਿਹੜਾ ਗੌਤਮ ਰਾਠੀ ਸੀ, ਇਹਦੀ ਚਾਰ ਸਾਲ ਪਹਿਲਾਂ ਤੋਂ ਨਾਲ ਦੇ ਪਿੰਡ ਦੀ ਇੱਕ ਲੜਕੀ ਦੇ ਨਾਲ ਰਿਲੇਸ਼ਨ ਹੁੰਦੇ ਨੇ। ਰਿਲੇਸ਼ਨ ਸਮੇਂ ਦੇ ਹਿਸਾਬ ਨਾਲ ਬਹੁਤੇ ਜ਼ਿਆਦਾ ਗੂੜ੍ਹੇ ਹੁੰਦੇ ਜਾਂਦੇ ਨੇ ਤੇ ਆਪਸ ਦੇ ਵਿੱਚ ਵਿਆਹ ਕਰਾਉਣਾ ਚਾਹੁੰਦੇ ਸੀ। ਜਦੋਂ ਇਸ ਗੱਲ ਦਾ ਪਰਿਵਾਰ ਨੂੰ ਪਤਾ ਲੱਗਦਾ, ਪਰਿਵਾਰ ਇਹਨਾਂ ਦਾ ਵਿਰੋਧ ਕਰਦਾ, ਖਾਸ ਕਰ ਮਾਂ, ਕਿਉਂਕਿ ਦੋਨਾਂ ਦੀ ਜਿਹੜੀ ਜਾਤੀ ਸੀ ਉਹ ਅੱਡ ਸੀ। ਇਸ ਕਰਕੇ ਮਾਂ ਵਿਰੋਧ ਕਰਦੀ ਹੈ ਵੀ ਉਹਦੇ ਨਾਲ ਤੇਰਾ ਵਿਆਹ ਨਹੀਂ ਹੋ ਸਕਦਾ।
ਘਰਦਿਆਂ ਵੱਲੋਂ ਪੂਰਾ ਦਬਾਅ ਬਣਾਇਆ ਜਾਂਦਾ ਤੇ ਇਸੇ ਦਬਾਅ ਦੇ ਚੱਲਦਿਆਂ ਦੋ ਸਾਲ ਪਹਿਲਾਂ ਉਹ ਆਪਣੇ ਬੇਟੇ ਨੂੰ ਇੰਗਲੈਂਡ ਭੇਜ ਦਿੰਦੇ ਨੇ ਵੀ ਉੱਥੇ ਜਾ ਕੇ ਕੰਮਕਾਰ ਦੇ ਵਿੱਚ ਬਿਜ਼ੀ ਹੋਏਗਾ, ਦੂਰ ਹੋਏਗਾ ਤੇ ਇਹ ਲੜਕੀ ਨੂੰ ਭੁੱਲ ਜਾਏਗਾ, ਇਹਦੇ ਨਾਲ ਵਿਆਹ ਇਹਦਾ ਨਹੀਂ ਹੋ ਸਕਦਾ। ਪਰ ਉਲਟਾ ਹੁੰਦਾ, ਉੱਥੇ ਜਾ ਕੇ ਗੌਤਮ ਜਿਹੜਾ ਹੁੰਦਾ ਉਹ ਉਹ ਲੜਕੀ ਦੇ ਪਿਆਰ ਦੇ ਵਿੱਚ ਹੋਰ ਜ਼ਿਆਦਾ ਕਹਿ ਲਈਏ ਵੀ ਖਿੱਚ ਬਣ ਜਾਂਦੀ ਹੈ, ਉਹਦੇ ਨਾਲ ਪਿਆਰ ਹੋਰ ਗੂੜਾ ਹੋ ਜਾਂਦਾ। ਉਹ ਲੜਕੀ ਨਾਲ ਵੀ ਉਹਦੀ ਗੱਲਬਾਤ ਚੱਲਦੀ ਹੈ ਤੇ ਮਾਂ ਨਾਲ ਵੀ ਵਾਰ-ਵਾਰ ਗੱਲਬਾਤ ਚੱਲਦੀ ਹੈ ਵੀ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ। ਮਾਂ ਦਾ ਹਰ ਵਾਰ ਇਹੀ ਕਹਿਣਾ ਸੀ ਵੀ ਉਹਦੇ ਨਾਲ ਤੇਰਾ ਵਿਆਹ ਨਹੀਂ ਹੋ ਸਕਦਾ, ਤੂੰ ਕਿਤੇ ਵੀ ਵਿਆਹ ਕਰਾ ਸਕਦਾ ਪਰ ਉਸ ਲੜਕੀ ਦੇ ਨਾਲ ਵਿਆਹ ਨਹੀਂ ਹੋ ਸਕਦਾ। ਦੂਜਾ ਨੰਬਰ, ਇਹਨਾਂ ਨੇ ਪੈਸਾ ਲਾ ਕੇ ਭੇਜਿਆ, ਫਿਰ ਲੜਕੇ ਲੜਕੀਆਂ ਜਿਹੜੇ ਉੱਥੇ ਜਾਂਦੇ ਨੇ ਉੱਥੇ ਪੜ੍ਹਾਈ ਦੇ ਨਾਲ ਨਾਲ ਕੰਮ ਕਰਦੇ ਨੇ, ਆਪਣੇ ਖਰਚੇ ਕੱਢਦੇ ਨੇ। ਪਰ ਜਿਹੜਾ ਇਹ ਲੜਕਾ ਸੀ ਇਹ ਘਰਦਿਆਂ ਤੋਂ ਪੈਸੇ ਮੰਗਾਉਂਦਾ ਸੀ। ਹੁਣ ਮਾਂ ਦਾ ਕਹਿਣਾ ਸੀ ਵੀ ਤੈਨੂੰ ਅਸੀਂ ਪੈਸੇ ਕਿੱਥੋਂ ਭੇਜੀਏ, ਲੋਕਾਂ ਦੇ ਬੱਚੇ ਕੰਮ ਕਰਦੇ ਨੇ, ਤੂੰ ਵੀ ਕੋਈ ਕੰਮ ਕਰ, ਆਪਣਾ ਖਰਚਾ ਤਾਂ ਘੱਟੋ ਘੱਟ ਕੱਢ। ਇਸ ਗੱਲ ਨੂੰ ਵੀ ਲੈ ਕੇ ਮਾਂ ਪੁੱਤ ਦੇ ਵਿੱਚ ਲੜਾਈਆਂ ਝਗੜੇ ਜਿਹੜੇ ਹੁੰਦੇ ਸੀ। ਦੂਜਾ ਜਿਹੜਾ ਸਭ ਤੋਂ ਵੱਡਾ ਕਾਰਨ ਸੀ, ਉਹ ਲੜਕੀ ਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ। ਹੁਣ ਇਹਦੇ ਅੰਦਰ ਮਾਂ ਦੇ ਪ੍ਰਤੀ ਇੰਨੀ ਨਫ਼ਰਤ ਪੈਦਾ ਹੋ ਜਾਂਦੀ ਹੈ ਤੇ ਪਲਾਨਿੰਗ ਕਰਦਾ ਵੀ ਮਾਂ ਨੂੰ ਜੇ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਏ ਤਾਂ ਕੋਈ ਰੋੜਾ ਹੀ ਨਹੀਂ ਰਹੇਗਾ, ਵੀ ਸਭ ਤੋਂ ਵੱਧ ਜਿਹੜਾ ਵਿਰੋਧ ਕਰਨ ਵਾਲੀ ਹੈ ਉਹਦੀ ਮਾਂ ਹੈ। ਹੁਣ ਇਸ ਗੱਲ ਦੀ ਜਾਣਕਾਰੀ ਆਪਣੇ ਦੋਸਤ ਪੰਕਜ ਨਾਲ ਸਾਂਝੀ ਕਰਦਾ ਵੀ ਜੇ ਮਾਂ ਨੂੰ ਮਾਰ ਦਿੱਤਾ ਜਾਏ ਤਾਂ ਦੋਨੋਂ ਜਣੇ ਪਲਾਨਿੰਗ ਕਰਦੇ ਨੇ। ਹੁਣ ਇੱਕ ਬੱਚਾ ਜਿਹਨੂੰ ਪੜ੍ਹਾਇਆ ਲਿਖਾਇਆ, ਪੈਦਾ ਕੀਤਾ, ਇੱਥੋਂ ਤੱਕ ਪਹੁੰਚਾਇਆ, ਉਹ ਆਪਣੀ ਮਾਂ ਨੂੰ ਹੀ ਮਾਰਨ ਦੀ ਪਲਾਨਿੰਗ ਕਰਦਾ ਆਪਣੇ ਦੋਸਤ ਦੇ ਨਾਲ। ਤੇ ਉਸੇ ਪਲਾਨਿੰਗ ਦੇ ਤਹਿਤ ਉਹਨੂੰ ਅਮਲੀ ਜਾਮਾ ਪਹਿਨਾਉਣ ਦੇ ਲਈ ਅਠਾਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਇਹ ਇੰਡੀਆ ਦੀ ਧਰਤੀ ਤੇ ਪਹੁੰਚਦਾ ਤੇ ਇਹਦਾ ਉਹੀ ਦੋਸਤ ਇਹਨੂੰ ਏਅਰਪੋਰਟ ਤੋਂ ਲੈ ਕੇ ਕਰਨਾਲ ਲੈ ਕੇ ਆਉਂਦਾ, ਉੱਥੇ ਇੱਕ ਪੀਜੀ ਦੇ ਵਿੱਚ ਇਹਦਾ ਰਹਿਣ ਦਾ ਪ੍ਰਬੰਧ ਕਰਦਾ। ਇਹਨੂੰ ਪਤਾ ਸੀ ਇਹਦੀ ਮਾਂ ਕਿਸ ਟਾਈਮ ਡੰਗਰਾਂ ਦੇ ਵਾੜੇ ਦੇ ਵਿੱਚ ਜਾਂਦੀ ਹੈ। ਚੌਵੀ ਦਸੰਬਰ ਨੂੰ ਇਹ ਆਪਣੇ ਡੰਗਰਾਂ ਵਾਲੇ ਵਾੜੇ ਦੇ ਵਿੱਚ ਜਾ ਕੇ ਲੁੱਕ ਕੇ ਬੈਠ ਜਾਂਦਾ ਹੈ। ਮਾਂ ਜਦੋਂ ਆਉਂਦੀ ਹੈ ਉਹਦੇ ਤੇ ਡੰਡੇ ਦੇ ਨਾਲ ਵਾਰ ਕਰਦਾ। ਉਹ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ, ਉਸੇ ਛੀਨਾ ਝਪਟੀ ਦੇ ਵਿੱਚ ਉਹਦੀਆਂ ਚੂੜੀਆਂ ਵੀ ਟੁੱਟਦੀਆਂ ਨੇ। ਫਿਰ ਉਹਦਾ ਗਲ ਘੁੱਟ ਕੇ ਉਹਨੂੰ ਮਾਰਨ ਤੋਂ ਬਾਅਦ ਉਹਨੂੰ ਹਾਦਸਾ ਦਿਖਾਉਣ ਵਾਸਤੇ ਪਾਣੀ ਦੀ ਹੌਦੀ ਦੇ ਵਿੱਚ ਡੁਬੋ ਦਿੰਦਾ ਤੇ ਉਸ ਤੋਂ ਬਾਅਦ ਉਹੀ ਇਹਦਾ ਦੋਸਤ ਪੰਕਜ ਇਹਨੂੰ ਇੱਥੋਂ ਲੈ ਕੇ ਚਲਾ ਜਾਂਦਾ, ਫਿਰ ਇਹਦੇ ਰਹਿਣ ਦਾ ਪ੍ਰਬੰਧ ਕਰਦਾ। ਦੋਨਾਂ ਨੂੰ ਪਹਿਲਾਂ ਹੀ ਗ੍ਰਿਫਤਾਰ ਕੀਤਾ ਜਾ ਚੁੱਕਾ ਸੀ। ਉਸ ਤੋਂ ਬਾਅਦ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਂਦਾ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਹੋ ਸਕਦਾ ਆਉਣ ਵਾਲੀ ਸਾਰੀ ਜ਼ਿੰਦਗੀ ਇਹਨਾਂ ਦੀ ਜੇਲ੍ਹ ਦੇ ਵਿੱਚ ਬਤੀਤ ਹੋਵੇ, ਪਰ ਜਿਹੜਾ ਮੱਥੇ ਤੇ ਲੱਗਿਆ ਕਲੰਕ ਆਪਣੀ ਮਾਂ ਨੂੰ ਮਾਰਨ ਦਾ, ਉਹ ਸਾਰੀ ਜ਼ਿੰਦਗੀ ਨਹੀਂ ਧੁਪਣਾ। ਮਾਂ ਨੇ ਕੀ ਕੁਝ ਸੋਚਿਆ, ਕਿਹਨੂੰ ਪੈਦਾ ਕੀਤਾ ਵੀ ਇਹਨੂੰ ਅਫਸਰ ਬਣਾਵਾਂਗੇ ਜਾਂ ਵੱਡਾ ਆਦਮੀ ਜਾਂ ਇਹ ਬੁਢਾਪੇ 'ਚ ਸਾਡਾ ਸਹਾਰਾ ਬਣੇਗਾ, ਪਰ ਉਹੀ ਪੁੱਤ ਜਿਹੜੀ ਮਾਂ ਨੇ ਉਹਨੂੰ ਗਲਤ ਕਦਮ ਚੱਕਣ ਤੋਂ ਰੋਕਿਆ ਤੇ ਉਹਨੂੰ ਮਾਰਨ ਦੀ ਪਲਾਨਿੰਗ ਕਰਦਾ, ਨਾ ਕਿ ਪਲਾਨਿੰਗ ਕਰਦਾ ਬਲਕਿ ਉਹਨੂੰ ਅਮਲੀ ਜਾਮਾ ਪਹਿਨਾਉਂਦਾ ਤੇ ਆਪਣੀ ਮਾਂ ਦਾ ਕਤਲ ਕਰਦਾ ਤੇ ਆਪਣੀ ਜ਼ਿੰਦਗੀ ਵੀ ਬਰਬਾਦ ਕੀਤੀ, ਆਪਣੀ ਮਾਂ ਨੂੰ ਮਾਰਿਆ। ਹੋ ਸਕਦਾ ਹੈ ਕਦੇ ਵੀ ਹੁਣ ਉਹ ਜੇਲ੍ਹ ਚੋਂ ਬਾਹਰ ਨਾ ਆਵੇ।
ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।